ਧੰਨ Baba Shri Chand Ji, ਇੱਕ ਛੋਟੀ ਜਿਹੀ katha. ਇੱਕ ਰਾਜਾ ਹਰ ਰੋਜ਼ ਪ੍ਰਜਾ ਕੋਲ ਜਾਂਦਾ ਅਤੇ ਉਹਨਾਂ ਨੂੰ ਉਹਨਾਂ ਦਾ ਹਾਲ ਚਾਲ ਪੁੱਛਦਾ ਅਤੇ ਕਹਿੰਦਾ ਕਿ ਕੋਈ ਤਕਲੀਫ਼ ਤਾਂ ਨਹੀਂ। ਸਾਰੀ ਪ੍ਰਜਾ ਡਰਦੇ ਹੋਏ ਕੁਝ ਵੀ ਨਾ ਕਹਿੰਦੀ। ਇੱਕ ਦਿਨ ਇੱਕ ਸਿਪਾਹੀ ਰਾਜੇ ਦੇ ਨਾਲ ਗਿਆ। ਉਹ ਰਾਜੇ ਨੂੰ ਜਾ ਕੇ ਬੋਲਿਆ ਕਿ ਰਾਜਨ, ਸਾਰੀ ਪ੍ਰਜਾ ਡਰਦੀ ਹੈ, ਇਸ ਲਈ ਕੁਝ ਨਹੀਂ ਬੋਲਦੀ। ਇੱਕ ਦਿਨ ਰਾਜਾ ਭੇਸ ਬਦਲ ਕੇ ਪ੍ਰਜਾ ਦੇ ਵਿੱਚ ਚਲਾ ਗਿਆ। ਇੱਕ ਬੁੱਢਾ ਵਿਅਕਤੀ ਉਸ ਨੂੰ ਮਿਲਿਆ। ਰਾਜਾ ਉਸ ਦੇ ਕੋਲ ਬੈਠ ਗਿਆ ਅਤੇ ਬੁੱਢਾ ਵਿਅਕਤੀ ਰਾਜੇ ਨੂੰ ਬੋਲਿਆ, ਜੇਕਰ ਰਾਜਾ ਪਿੰਡ ਵਿੱਚ ਦਰੱਖਤ ਲਗਾ ਦੇਵੇ ਤਾਂ ਸਾਰਾ ਪਿੰਡ ਛਾਂ ਹੇਠਾਂ ਬੈਠੂਗਾ ਅਤੇ ਕਿੰਨਾ ਮਜ਼ਾ ਆਵੇਗਾ। ਦੂਸਰੇ ਦਿਨ ਸਾਰੇ ਪਿੰਡ ਵਿੱਚ ਦਰੱਖਤ ਲੱਗ ਗਏ। ਉਹ ਵਿਅਕਤੀ ਬਹੁਤ ਹੈਰਾਨ ਹੋਇਆ। ਫਿਰ ਅਗਲੇ ਦਿਨ ਰਾਜਾ ਫਿਰ ਭੇਸ ਬਦਲ ਕੇ ਆਇਆ ਅਤੇ ਉਸੇ ਵਿਅਕਤੀ ਨੂੰ ਮਿਲਿਆ। ਉਹ ਬੁੱਢੇ ਵਿਅਕਤੀ ਨੇ ਕਿਹਾ ਕਿ ਜੇਕਰ ਰਾਜਾ ਪੂਰੇ ਪਿੰਡ ਵਿੱਚ ਪਾਣੀ ਦਾ ਪ੍ਰਬੰਧ ਕਰ ਦੇਵੇ ਤਾਂ ਬਹੁਤ ਚੰਗਾ ਹੋਵੇ। ਅਗਲੇ ਦਿਨ ਪਿੰਡ ਵਿੱਚ ਖੂਹ ਲੱਗ ਗਏ। ਉਹ ਵਿਅਕਤੀ ਬਹੁਤ ਹੈਰਾਨ ਹੋਇਆ। ਅਗਲੇ ਦਿਨ ਫਿਰ ਰਾਜਾ ਭੇਸ ਬਦਲ ਕੇ ਉਸ ਬੁੱਢੇ ਵਿਅਕਤੀ ਦੇ ਕੋਲ ਆਣ ਕੇ ਬੈਠ ਗਿਆ। ਹੁਣ ਬੁੱਢਾ ਵਿਅਕਤੀ ਬਹੁਤ ਹੈਰਾਨ ਹੋਇਆ ਅਤੇ ਉਸਨੇ ਉਸ ਵਿਅਕਤੀ ਨੂੰ ਕਿਹਾ ਕਿ ਤੂੰ ਰਾਜੇ ਨੂੰ ਕੁਝ ਜਾ ਕੇ ਦੱਸਦਾ ਤਾਂ ਨਹੀਂ, ਮੈਂ ਜੋ ਤੈਨੂੰ ਕਹਿੰਦਾ ਹਾਂ ਉਸੇ ਤਰ੍ਹਾਂ ਹੋ ਜਾਂਦਾ ਹੈ। ਬੁੱਢਾ ਵਿਅਕਤੀ ਰਾਜੇ ਬਾਰੇ ਬਹੁਤ ਚੰਗੀਆਂ ਗੱਲਾਂ ਕਰ ਰਿਹਾ ਸੀ। ਜੋ ਰਾਜਾ ਭੇਸ ਬਦਲ ਕੇ ਬੈਠਾ ਸੀ, ਉਹ ਬੋਲਿਆ ਕਿ ਸਭ ਕੁਝ ਕਰਨ ਵਾਲੇ ਤਾਂ ਪਰਮਾਤਮਾ ਹੀ ਹਨ। ਬੁੱਢਾ ਵਿਅਕਤੀ ਬੋਲਿਆ, ਰਾਜਾ ਬਹੁਤ ਚੰਗਾ ਹੈ, ਜੇਕਰ ਮੈਂ ਵਜ਼ੀਰ ਬਣ ਜਾਵਾਂ ਤਾਂ ਬਹੁਤ ਕੰਮ ਕਰਾਂਗਾ। ਅਗਲੇ ਦਿਨ ਰਾਜਾ ਖੁਦ ਉਸ ਵਿਅਕਤੀ ਕੋਲ ਗਿਆ ਅਤੇ ਉਸ ਨੂੰ ਵਜ਼ੀਰ ਬਣਾ ਦਿੱਤਾ। ਉਸ ਬੁੱਢੇ ਵਿਅਕਤੀ ਨੂੰ ਇਹ ਸੁਣ ਕੇ ਬਹੁਤ ਹੈਰਾਨੀ ਹੋਈ ਕਿ ਉਸ ਕੋਲ ਜੋ ਬੁੱਢਾ ਇੱਕ ਸਧਾਰਨ ਵਿਅਕਤੀ ਬੈਠਦਾ ਸੀ, ਉਹ ਤਾਂ ਖੁਦ ਰਾਜਾ ਸੀ। ਉਹ ਹੁਣ ਵਜ਼ੀਰ ਬਣ ਚੁੱਕਾ ਸੀ। ਉਹ ਬੁੱਢਾ ਵਿਅਕਤੀ ਬਹੁਤ ਪਰਮਾਤਮਾ ਦਾ ਨਾਮ ਜਪਦਾ ਸੀ। ਉਸ ਨੇ ਸਾਰੇ ਦਰਬਾਰੀ ਹੀ ਪਰਮਾਤਮਾ ਦਾ ਨਾਮ ਜਪਣ ਤੇ ਲਗਾ ਦਿੱਤੇ। ਰਾਜਾ ਖੁਦ ਪਰਮਾਤਮਾ ਦਾ ਨਾਮ ਜਪਣ ਵਿੱਚ ਲੀਨ ਹੋ ਗਿਆ। ਸਾਰੇ ਰਾਜੇ ਦੇ ਸਮੇਤ ਪਰਮਾਤਮਾ ਦਾ ਨਾਮ ਜਪਦੇ। ਰਾਜੇ ਨੂੰ ਬਹੁਤ ਸ਼ਾਂਤੀ ਮਿਲੀ, ਜੋ ਉਸ ਨੂੰ ਦੂਸਰੇ ਰਾਜੇ ਦੇ ਉੱਤੇ ਹਮਲਾ ਕਰਕੇ ਵੀ ਨਹੀਂ ਮਿਲਦੀ ਸੀ, ਦੂਸਰਾ ਰਾਜ ਹਾਸਲ ਕਰਕੇ ਵੀ ਨਹੀਂ ਮਿਲਦੀ ਸੀ, ਜੋ ਉਸ ਨੂੰ ਪਰਮਾਤਮਾ ਦੇ ਨਾਮ ਦੇ ਵਿੱਚ ਮਿਲੀ। ਇੱਕ ਦਿਨ ਰਾਜੇ ਨੂੰ ਪਰਮਾਤਮਾ ਦੇ ਇਨਸਾਨੀ ਰੂਪ ਵਿੱਚ ਦਰਸ਼ਨ ਹੋਏ ਅਤੇ ਦਰਸ਼ਨ ਕਰਕੇ ਰਾਜਾ ਤ੍ਰਿਪਤ ਹੋ ਗਿਆ। ਦਰਸ਼ਨ ਕਰਕੇ ਰਾਜੇ ਨੂੰ ਹੁਣ ਗਿਆਨ ਹੋ ਚੁੱਕਾ ਸੀ। ਹੁਣ ਜੋ ਵੀ ਰਾਜੇ ਦੇ ਦਰਸ਼ਨ ਕਰਦਾ, ਉਸ ਨੂੰ ਗਿਆਨ ਹੋ ਜਾਂਦਾ ਅਤੇ ਉਹ ਸਵਰਗ ਦਾ ਭਾਗੀਦਾਰ ਬਣ ਜਾਂਦਾ। ਸਾਰੇ ਲੋਕ ਇੰਨੇ ਗਿਆਨੀ ਹੋ ਗਏ ਕਿ ਸਾਰੀ ਪ੍ਰਜਾ ਨੇ ਅਤੇ ਰਾਜੇ ਨੇ ਬਾਕੀ ਰਾਜਿਆਂ ਨਾਲ ਦੋਸਤੀ ਬਣਾ ਲਈ। ਹੁਣ ਬਾਹਰ ਦੇ ਰਾਜੇ ਵੀ ਗਿਆਨ ਪ੍ਰਾਪਤ ਕਰਨ ਵਾਸਤੇ ਉਸ ਰਾਜੇ ਕੋਲ ਆਉਣ ਲੱਗ ਪਏ। ਸਾਰੇ ਰਾਜੇ ਉਸ ਰਾਜੇ ਦਾ ਸਤਿਕਾਰ ਕਰਦੇ। ਹੁਣ ਉਹ ਰਾਜਾ ਬਿਨਾਂ ਲੜਾਈ ਕੀਤੇ ਹੀ ਸਾਰੇ ਰਾਜਿਆਂ ਦਾ dharmik ਰਾਜਾ ਬਣ ਚੁੱਕਾ ਸੀ। ਸਾਰੇ ਰਾਜੇ ਉਸ ਨੂੰ ਧਨ ਦਿੰਦੇ। ਸਾਰਿਆਂ ਰਾਜਿਆਂ ਤੋਂ ਉਹ ਅਮੀਰ ਰਾਜਾ ਬਣ ਗਿਆ। ਪਰਮਾਤਮਾ ਦੇ ਨਾਮ ਦੇ ਨਾਲ ਉਹ ਇੰਨਾ ਸ਼ਕਤੀਸ਼ਾਲੀ ਹੋ ਗਿਆ ਕਿ ਸਾਰੇ ਉਸ ਦਾ ਸਤਿਕਾਰ ਕਰਨ ਲੱਗ ਪਏ। ਹੁਣ ਉਸ ਕੋਲ ਘਮੰਡ ਨਹੀਂ ਸੀ, ਸਿਰਫ ਪਰਮਾਤਮਾ ਦਾ ਨਾਮ ਹੀ ਸੀ ਜੋ ਉਸ ਨੂੰ ਇੰਨਾ ਸ਼ਕਤੀਸ਼ਾਲੀ ਬਣਾ ਗਿਆ ਕਿ ਸਾਰੀ ਦੁਨੀਆ ਤੇ ਉਸ ਦਾ ਨਾਮ ਚੱਲਣ ਲੱਗ ਪਿਆ। ਧੰਨ ਧੰਨ Baba Shri Chand Ji ਮਹਾਰਾਜ।